ਸਤਿ ਸ੍ਰੀ ਅਕਾਲ ਜੀ। ਠੀਕ ਹੈ ਨਾ, ਕਿ ਵੀਰੇ ਆਪਣੇ ਇਹ ਕੁਛ ਨਾ ਦੋ ਚਾਰ ਕੁੱਤੇ ਆ, ਕਮੈਂਟ ਕਰ ਰਹੇ ਆ ਤਾਂ ਕਿ ਸਾਨੂੰ ਵੀਰ ਨਾ ਕਿਹਾ ਕਰ, ਠੀਕ ਹੈ ਨਾ, ਫੇਸਬੁੱਕ ਤੇ ਸਾਨੂੰ ਵੀਰ ਨਾ ਕਿਹਾ ਕਰ ਕਿ ਯਾਰ ਅਸੀਂ ਤਾਂ ਤੇਰੇ ਨਾਲ ਫਰੈਂਡਸ਼ਿਪ ਕਰਨੀ ਚਾਹੁੰਦੇ ਆ। ਮੈਂ ਇਹਨਾਂ ਨੂੰ ਇੱਜ਼ਤ ਬਖਸ਼ਦੀ ਆ, ਇੱਜ਼ਤ ਬਦਲੇ ਇਹਨਾਂ ਤੋਂ ਇੱਜ਼ਤ ਨਹੀਂ ਕਰਵਾ ਹੁੰਦੀ ਕੁੱਤਿਆਂ ਕੋਲੋਂ। ਉਹ ਸੱਚ ਸਿਆਣੇ ਕਹਿੰਦੇ ਆ ਵੀ ਕੁੱਤੇ ਨੂੰ ਘਿਓ ਹਾਜ਼ਮ ਨਹੀਂ ਹੁੰਦਾ ਹੁੰਦਾ, ਹਨਾ। ਜਿਹੜਾ ਕੁੱਤਾ ਹੋਵੇ ਨਾ, ਕੁੱਤੇ ਨੂੰ ਘਿਓ ਹਾਜ਼ਮ ਨਹੀਂ ਹੁੰਦਾ ਹੁੰਦਾ, ਤਾਂ ਉਹਨੂੰ ਕਦੇ ਵੀ ਘਿਓ ਨਹੀਂ ਪਾਈਦਾ ਹੁੰਦਾ। ਉਹ ਹਾਲਾਤ ਇਹ ਆ। ਤਾਂ ਮੈਨੂੰ ਕੋਈ ਸ਼ਰਮ ਮਹਿਸੂਸ ਨਹੀਂ ਹੁੰਦੀ। ਮੈਂ ਮੀਡੀਆ ਉੱਤੇ ਉਹਨਾਂ ਨੂੰ ਚੈਲੰਜ ਕਰਦੀ ਆ ਕਿ ਮੈਨੂੰ ਕੋਈ ਸ਼ਰਮ ਨਹੀਂ ਹੈਗੀ, ਮੈਂ ਬਕਵਾਸ ਤੁਹਾਡੀ ਦੇ ਜਵਾਬ ਦੇ ਰਹੀ ਹਾਂ, ਠੀਕ ਹੈ ਨਾ, ਕਿ ਮੈਨੂੰ ਕਮੈਂਟ ਕਰਨ ਦੀ ਕੋਈ ਜ਼ਰੂਰਤ ਨਹੀਂ ਹੈਗੀ। ਨਾ ਮੈਂ ਕਮੈਂਟਾਂ ਦੀ ਕਮਾਈ ਖਾਂਦੀ ਹਾਂ, ਨਾ ਮੈਂ ਵਿਊਆਂ ਦੀ ਕਮਾਈ ਖਾਂਦੀ ਹਾਂ, ਠੀਕ ਹੈ ਨਾ। ਮੈਨੂੰ ਜੋ ਚੰਗੀ ਚੀਜ਼ ਲੱਗਦੀ ਹੈ, ਮੈਂ ਉੱਥੇ ਪਾਉਂਦੀ ਹਾਂ। ਤੁਹਾਡੀਆਂ ਭੈਣਾਂ ਵਾਂਗੂ ਨਹੀਂ ਹੈਗੇ, ਅੱਧੇ ਅੱਧੇ ਕੱਪੜੇ ਪਾ ਕੇ ਨੰਗੀਆਂ ਹੋ ਕੇ ਰੀਲਾਂ ਤੇ ਬਣਾ ਕੇ ਨੱਚਦੇ ਆ, ਠੀਕ ਹੈ ਨਾ। ਮੰਗ ਕੇ ਤੁਸੀਂ ਕਿਸੇ ਦੀਆਂ ਗੱਡੀਆਂ, ਉਹਨਾਂ ਦੇ ਬਹਿ ਕੇ ਫੋਟੋਆਂ ਖਿੱਚ ਕੇ ਤੇ DP ਲਾ ਕੇ ਤਾਂ ਬਣ ਜਾਂਦੇ ਆਪਣੇ ਆਪ ਨੂੰ ਬਹੁਤ ਵੱਡੇ ਵੱਡੇ ਵੀ ਅਸੀਂ ਪਤਾ ਨਹੀਂ ਕਿੱਡੇ ਕੁ ਆ। ਉਹ ਮੂਰਖ, ਸ਼ਰਮ ਕਰੋ ਕੁਛ, ਕੁਛ ਸ਼ਰਮ ਕਰੋ। ਉਹ ਤੁਸੀਂ ਕਿਸੇ ਨੂੰ ਕਮੈਂਟ ਕਰਵਾ ਕੇ ਮੁੜ ਕੇ ਆਪਣੀ ਮਾਂ ਭੈਣ ਦੀਆਂ ਗੰਦੀਆਂ ਗੱਲਾਂ ਕਰਵਾਉਂਦੇ ਆ, ਆਪਣੀ ਮਾਂ ਭੈਣ ਨੂੰ ਗਾਲਾਂ ਕਢਾਉਂਦੇ ਆ, ਉਹ ਤੁਹਾਨੂੰ ਸ਼ਰਮ ਨਹੀਂ ਆਉਂਦੀ ਹੈਗੀ? ਤੇ ਦਿਨੇ ਤੁਸੀਂ ਨਸ਼ੇ ਖਾ ਕੇ ਸੁੱਤੇ ਰਹਿੰਦੇ ਆ, ਰਾਤ ਨੂੰ ਚੋਰੀਆਂ ਕਰਨ ਨਿਕਲ ਜਾਂਦੇ ਆ, ਮੁੜ ਕੇ ਰਾਤਾਂ ਨੂੰ ਆਪਣੀਆਂ ਭੈਣਾਂ ਨੂੰ ਸੜਕਾਂ ਤੇ ਖੜ੍ਹੀਆਂ ਕਰ ਦਿੰਦੇ ਆ, ਸਮਝ ਗਏ ਨਾ? ਮੈਂ ਸਾਰੀਆਂ ਗੱਲਾਂ ਜਾਣਦੀ ਆ, ਕਿਉਂਕਿ ਮੈਂ ਮੋਗੇ ਨੂੰ ਜਾਂਦਿਆਂ ਰਸਤੇ ਵਿੱਚ ਦੋ ਲੇਡੀਜ਼ ਤੋਂ ਕੁੱਟੀਆਂ, ਇੱਕ ਤਾਂ ਮੈਂ ਚੰਗਾ ਜੁੱਤੀ ਫੇਰੀ ਆ। ਮੈਂ ਗੱਡੀ ਦੇ ਪਿੱਛੇ ਆਹ ਦੇਖੋ, ਇੱਦਾਂ ਦੀ ਡਾਂਗਾਂ ਰੱਖੀਆਂ ਹੋਈਆਂ, ਇਹ ਡਾਂਗਾਂ ਰੱਖੀਆਂ ਹੋਈਆਂ, ਆਹ ਦੇਖੋ, ਇਹ ਬਾਂਸ ਦੇ ਸਪੈਸ਼ਲ, ਠੀਕ ਹੈ ਨਾ? ਜਿੱਥੇ ਤੁਹਾਡੇ ਬਾਰੇ ਤੁਹਾਡੀਆਂ ਭੈਣਾਂ ਖੜ੍ਹੀਆਂ ਹੁੰਦੀਆਂ ਨਾ ਇਹ ਕੰਮਾਂ ਵਾਸਤੇ, ਉਹਨਾਂ ਵਾਸਤੇ ਡਾਂਗਾਂ ਰੱਖੀਆਂ ਹੋਈਆਂ। ਮੈਂ ਇੱਕ ਦਾ ਕੁਟਾਪਾ ਲਾਇਆ, ਮੈਂ ਉਹਨੂੰ ਪੁੱਛਿਆ, ਮੈਂ ਕਿਹਾ, "ਤੂੰ ਇਹ ਕਿਉਂ ਕੰਮ ਗੱਲ ਕਰ ਰਹੀ ਆ?" ਤਾਂ ਉਹਨੇ ਜਵਾਬ ਕੀ ਦਿੱਤਾ ਕਿ ਮੇਰਾ ਭਰਾ ਨਸ਼ਾ ਕਰਦਾ ਆ, ਤਾਂ ਮੈਨੂੰ ਜ਼ਬਰਦਸਤੀ ਖੜ੍ਹੀ ਕਰਦਾ ਆ। ਚਲੋ, ਤੁਹਾਨੂੰ ਇਹ ਸ਼ਰਮ ਨਹੀਂ ਆਉਂਦੀ? ਤੁਸੀਂ ਆਪਣੀ ਭੈਣਾਂ ਤੋਂ ਇਹ ਕੰਮ ਕਰਾਓ, ਤੁਸੀਂ ਮਰ ਗਏ ਆ? ਮਰ ਜਾਓ, ਨੱਕ ਡੁਬੋ ਕੇ ਮਰ ਜਾਓ ਇਹਨਾਂ ਨਾਲ, ਉਹ ਚੰਗਾ ਤੁਹਾਡੇ ਵਾਸਤੇ। ਆਪਣੀ ਭੈਣਾਂ ਦੀ ਇੱਜ਼ਤ ਨਾਲ ਖੇਡਣ ਤੋਂ ਪਹਿਲਾਂ ਤੁਸੀਂ ਮਰ ਜਾਣਾ ਤੁਹਾਡੇ ਵਾਸਤੇ ਚੰਗਾ ਆ, ਠੀਕ ਹੈ ਨਾ? ਸਿਆਣੇ ਕਹਿੰਦੇ ਹੁੰਦੇ ਆ, ਜਿਸ ਇਨਸਾਨ ਦੀ ਇੱਜ਼ਤ ਨਹੀਂ ਹੁੰਦੀ ਹੈਗੀ, ਉਹਨੂੰ ਮਰ ਜਾਣਾ ਹੀ ਚੰਗਾ ਹੁੰਦਾ ਆ। ਲੁਧਿਆਣੇ ਦੇ ਰਸਤੇ ਉੱਥੇ ਵੀ ਮੈਂ ਇੱਕ ਕੁਟਾਪਾ ਲਾਇਆ। ਉਹਨੂੰ ਮੈਂ ਪੁੱਛਿਆ, ਉਹ ਕਹਿੰਦੀ ਮੇਰੇ ਹਸਬੈਂਡ ਨਸ਼ਾ ਕਰਦੇ ਆ, ਉਹ ਮੈਨੂੰ ਧੱਕੇ ਨਾਲ ਇੱਥੇ ਖੜ੍ਹੀ ਕਰਦੇ ਰਾਤ ਨੂੰ ਡਰਾਈਵਰਾਂ ਦੀ ਗੱਡੀਆਂ ਕੋਲ। ਉਹਦੇ ਵੀ ਜੁੱਤੀ ਫੇਰੀ ਤਾਂ ਉਹਨੇ ਵੀ ਇਹੀ ਗੱਲ ਕਹੀ। ਤੁਹਾਨੂੰ ਸ਼ਰਮ ਨਹੀਂ ਆਉਂਦੀ ਹੈਗੀ? ਉਹ ਤੁਸੀਂ ਪੰਜਾਬ ਨੂੰ, ਸੋਹਣੇ ਪੰਜਾਬ ਨੂੰ, ਵਸਦੇ ਰਸਦੇ ਪੰਜਾਬ ਨੂੰ ਕਿੰਨਾ ਗੰਦਾ ਕਰ ਦਿੱਤਾ ਹੋਇਆ ਆ। ਉਹ ਤੁਸੀਂ ਇੰਨਾ ਗਿਰ ਚੁੱਕੇ ਹੋਏ ਹੋ, ਜਿਸ ਪੰਜਾਬ ਨੂੰ ਕਿਸੇ ਟਾਈਮ ਖੁਸ਼ਹਾਲ ਪੰਜਾਬ ਕਿਹਾ ਜਾਂਦਾ ਸੀਗਾ, ਕਿੰਨੀ ਸਾਡੇ ਪੰਜਾਬ ਦੀ ਇੱਜ਼ਤ ਹੁੰਦੀ ਸੀਗੀ, ਬਾਹਰੋਂ ਲੋਕ ਚੱਲ ਕੇ ਆਉਂਦੇ ਸੀ ਕਿ ਪੰਜਾਬ ਤੇ ਆਉਣ ਨੂੰ ਲੋਕ ਮਾਣ ਮਹਿਸੂਸ ਕਰਦੇ ਸੀਗੇ। ਜਿਸ ਪੰਜਾਬ ਨੂੰ ਤੁਸੀਂ ਗੰਦਾ ਕਰ ਰਹੇ ਹੋ, ਠੀਕ ਹੈ ਨਾ? ਕੋਈ ਸ਼ਰਮ ਨੂੰ ਹੱਥ ਮਾਰੋ, ਕੋਈ ਅਕਲ ਨੂੰ ਹੱਥ ਮਾਰੋ। ਇਹ ਗੱਲਾਂ ਕਰਨ ਵਾਲੀਆਂ ਨਹੀਂ ਹੁੰਦੀਆਂ। ਜੇ ਤੁਹਾਨੂੰ ਕੋਈ ਭੈਣ ਕਹਿੰਦੀ ਹੈ, ਭਰਾ ਬਣਾਉਂਦੀ ਆ ਨਾ, ਉਹਦੇ ਭਰਾ ਬਣੋ, ਇੱਜ਼ਤ ਮਾਣ ਮਹਿਸੂਸ ਕਰੋ, ਮਾਣ ਕਰੋ ਆਪਣੇ ਆਪ ਤੇ ਕਿ ਤੁਹਾਡੀ ਕੋਈ ਰਿਸਪੈਕਟ ਕਰ ਰਿਹਾ, ਨਹੀਂ ਤਾਂ ਤੁਹਾਡੇ ਵਰਗੇ ਕੁੱਤਿਆਂ ਦੀ ਕੋਈ ਰਿਸਪੈਕਟ ਨਹੀਂ ਹੋਣੀ। ਬਾਕੀ ਤੁਹਾਡੇ ਵਰਗੇ ਕੁੱਤੇ ਮੇਰੀ ਜੁੱਤੀ ਦੀ ਨੋਕ ਤੇ ਹੁੰਦੇ ਆ। ਮੈਂ ਜੁੱਤੀ ਦੀ ਨੋਕ ਤੇ ਰੱਖੇ ਹੋਏ ਆ, ਸਮਝ ਗਏ ਨਾ? ਮੈਂ ਦਿਨ ਰਾਤ ਚੱਲਦੀ ਆ, ਮਿਹਨਤ ਕਰਦੀ ਆ, ਕੋਈ ਡਰਦੀ ਨਹੀਂ ਹੈਗੀ, ਜਾਂ ਕੋਈ ਕੱਪੜੇ ਅੱਧੇ ਪਾ ਕੇ ਰੀਲਾਂ ਨਹੀਂ ਬਣਾਉਂਦੀ, ਕੋਈ ਮੈਂ ਨੱਚਦੀ ਨਹੀਂ ਹੈਗੀ, ਸਮਝ ਗਏ ਨਾ? ਕੋਈ ਸ਼ਰਮ ਕਰ ਲਓ। ਗਾਂਹ ਬਾਤ ਤਾਂ ਕਮੈਂਟ ਕਰਨੇ ਤੋਂ ਪਹਿਲਾਂ ਨਾ ਇੱਦਾਂ ਦਾ 100 ਵਾਰ ਸੋਚ ਲੈਣਾ। ਫਿਰ ਮੇਰਾ ਕਿਤੇ ਹੱਥ ਆ ਗਿਆ ਤਾਂ ਮੈਂ ਉੱਤੇ ਗੱਡੀ ਚੜ੍ਹਾ ਦੇਣੀ ਆ। ਮੈਂ ਉਹ ਜੱਟ ਦੀ ਧੀ ਆ ਜਿਹੜੀ ਮੈਂ ਦਿਨੇ ਰਾਤ ਖੂਹ ਪੱਟ ਕੇ ਨਾ ਸ਼ਾਮ ਨੂੰ ਖੂਹ 'ਚ ਪਾਣੀ ਪੀ ਲਵਾਂ। ਮੈਂ ਉਹ ਚੀਜ਼ ਆ, ਮੈਂ ਕਿਸੇ ਤੋਂ ਡਰਦੀ ਨਹੀਂ ਹੈਗੀ। ਮੈਂ ਹਿੰਮਤ ਰੱਖਦੀ ਹੋਈ ਆ ਆਪਣੇ ਵਿੱਚ, ਮੈਂ ਮਰਦਾਂ ਜਿੰਨੀ ਹਿੰਮਤ ਰੱਖਦੀ ਆ, ਠੀਕ ਹੈ ਨਾ? ਬਾਕੀ ਮੈਨੂੰ ਤੁਹਾਡੇ ਨਾਲ ਕੋਈ ਲੈਣ ਦੇਣ ਨਹੀਂ, ਕੋਈ ਮੈਨੂੰ ਕਮੈਂਟ ਨਾ ਕਰੇ। ਜਿਹਨੇ ਮੈਨੂੰ ਕਮੈਂਟ ਕਰਨਾ ਹੈ, ਭੈਣ ਕਹਿ ਕੇ ਕਮੈਂਟ ਕਰਦਾ, ਉਹਦੇ ਵਾਸਤੇ ਮੇਰੀ ਜਾਨ ਹਾਜ਼ਰ ਆ। ਮੈਂ ਉਹ ਆਪਣੇ ਵੀਰ ਵਾਸਤੇ ਜਾਨ ਵੀ ਦਿਆਂਗੀ। ਮੇਰਾ ਭਰਾ ਉਹ ਕਹੇਗਾ ਨਾ, ਭੈਣੇ ਅੱਧੀ ਰਾਤ ਨੂੰ ਮੈਨੂੰ ਆਹ ਪਰੇਸ਼ਾਨੀ ਪੈ ਗਈ, ਮੈਨੂੰ ਆਹ ਪ੍ਰੋਬਲਮ, ਤੇਰੀ ਜ਼ਰੂਰਤ ਹੈ, ਮੈਂ ਆਪਣੇ ਭਰਾ ਕੋਲ ਪਹੁੰਚ ਕੇ ਜਾਵਾਂਗੀ ਕਿ ਹਾਂ, ਮੇਰੇ ਵੀਰ ਨੂੰ ਇਸ ਟਾਈਮ ਜ਼ਰੂਰਤ ਹੈ, ਠੀਕ ਹੈ ਨਾ? ਕੱਲ੍ਹ ਇੱਕ ਵੀਰ ਦਾ ਆਪਰੇਸ਼ਨ ਹੋਇਆ, ਉਹਨੇ ਮੈਨੂੰ ਫੋਨ ਕੀਤਾ ਕਿ ਭੈਣੇ, ਮੇਰਾ ਅੱਜ ਆਪਰੇਸ਼ਨ ਹੋਇਆ ਆ ਅਪੈਂਡਿਕਸ ਦਾ, ਕਿ ਭੈਣੇ ਮੈਨੂੰ ਬਹੁਤ ਤੇਰੀ ਯਾਦ ਆਈ, ਕਿ ਤੂੰ ਮੈਨੂੰ ਦੁਆਵਾਂ ਹਮੇਸ਼ਾ ਦਿੰਦੀ ਹੁੰਦੀ ਸੀ ਕਿ ਵੀਰੇ ਖੁਸ਼ ਰਹਿ, ਰਾਜੀ ਰਹਿ, ਰੱਬ ਤੇਰੇ ਦੁੱਖ ਸਾਰੇ ਦੂਰ ਕਰੇ। ਉਹਨੂੰ ਦੇਖੋ ਕਿੰਨਾ ਉਹਨੂੰ ਮਾਣ ਮਹਿਸੂਸ ਹੋਇਆ ਕਿ ਮੈਨੂੰ ਭੈਣ ਨੇ ਦੁਆਵਾਂ ਦਿੱਤੀਆਂ ਸੀ ਤਾਂ ਮੇਰੀ ਜ਼ਿੰਦਗੀ ਬਚੀ। ਚਲੋ, ਜ਼ਿੰਦਗੀ ਤਾਂ ਪਰਮਾਤਮਾ ਦੇ ਹੱਥ ਵਿੱਚ ਹੈ, ਬਖਸ਼ਣੀ ਨਾ ਬਖਸ਼ਣੀ, ਠੀਕ ਹੈ ਨਾ? ਤਾਂ ਬਾਕੀ ਹਟ ਜਾਓ ਇਹਨਾਂ ਕੰਮਾਂ ਤੋਂ। ਜੇ ਸਿੱਧੇ ਹੋ ਗਏ ਨਾ ਮੈਂ, ਤਾਂ ਤੁਸੀਂ ਆਪਣੇ ਆਪ ਦੀ ਪੜ੍ਹਿਆ ਵਿਚਾਰ ਲਓ ਵੀ ਪਤਾ ਮੈਨੂੰ ਹੈਗਾ ਵੀ ਕਿੱਥੇ ਕਿੱਥੇ ਤੁਸੀਂ ਰਹਿੰਦੇ ਆ, ਮੈਂ ਉੱਥੋਂ ਕੱਢ ਕੱਢ ਕੇ ਲੈ ਆਉਣੇ ਆ। ਇੰਨੀ ਹਿੰਮਤ ਮੈਂ ਰੱਖਦੀ ਆ, ਸਮਝ ਗਏ ਨਾ? ਮੈਂ ਸ਼ਰੇਆਮ ਖੁੱਲ੍ਹਾ ਚੈਲੰਜ ਕਰਦੀ ਆ, ਮੈਂ ਉੱਥੋਂ ਤੋਂ ਕੱਢ ਕੇ ਲੈ ਆਉਣੇ ਆ। ਜਿਹੜੇ ਜਿਹੜੇ ਪਿੰਡ ਦਾ ਐਡਰੈਸ ਆ ਤੁਹਾਡੇ, ਜਿਹੜੇ ਜਿਹੜੇ ਜਗ੍ਹਾ ਐਡਰੈਸ ਆ ਨਾ, ਮੇਰੇ ਕੋਲ ਸਾਰੇ ਨੋਟ ਹੈ, ਸਮਝ ਗਏ ਨਾ? ਇਹ ਨਾ ਸਮਝਿਓ ਕਿ ਇਹ ਸਿਰਫ ਬੰਗਲਾ ਘੁਮਾਉਣ ਜੋਗੀ ਹੈ ਤਾਂ ਇਹਦੇ ਕੋਲ ਕੰਮ, ਇਹਨੂੰ ਡਰਦੀ ਹੈ ਜਾਂ ਕੁਛ ਹੈ, ਠੀਕ ਹੈ ਨਾ? ਤੁਹਾਡੇ ਵਰਗੇ ਕੁੱਤਿਆਂ ਤੋਂ ਮੈਨੂੰ ਪਰਵਾਹ ਨਹੀਂ ਹੈਗੀ। ਇਹਦੇ ਸਾਰੀ ਦਿਹਾੜੀ ਅਵਾਰਾ ਕੁੱਤੇ ਘੁੰਮਦੇ ਗਲੀਆਂ ਦੇ ਵਿੱਚ, ਅਸੀਂ ਕਦੇ ਨਹੀਂ ਡਰੇ ਹੈਗੇ। ਰਾਤ ਨੂੰ ਗੱਡੀ ਲੈ ਕੇ ਜਾਂਦੇ, ਤੇਰੇ ਵਰਗੇ, ਤੁਹਾਡੇ ਵਰਗੇ ਕੁੱਤੇ ਭੌਂਕਦੇ ਹੀ ਰਹਿੰਦੇ ਆ। ਬਾਕੀ ਮੈਨੂੰ ਕੋਈ ਜ਼ਰੂਰਤ ਨਹੀਂ ਹੈਗੀ ਤੁਹਾਡੇ ਵਰਗਿਆਂ ਦੀ, ਠੀਕ ਹੈ ਨਾ? ਮੇਰੇ ਰਾਜੀ ਰਹਿਣ ਡਰਾਈਵਰ ਵੀਰ, ਰਾਜੀ ਰਹਿਣ ਫੇਸਬੁੱਕ ਵਾਲੇ ਭਰਾ, ਰਾਜੀ ਰਹਿਣ ਮੇਰੇ ਵੀਰ ਜਿਹੜੇ ਮੈਨੂੰ ਕਮੈਂਟ ਕਰਦੇ ਆ, ਰਾਜੀ ਰਹਿਣ ਉਹ ਬੱਸਾਂ ਵਾਲੇ ਵੀਰ, ਵੋਲਵੋ ਬੱਸ ਵਾਲੇ, ਪਨ ਬੱਸ ਵਾਲੇ। ਪਰਮਾਤਮਾ ਉਹਨਾਂ ਦੀ ਲੰਬੀਆਂ ਉਮਰਾਂ ਕਰੇ, ਖੁਸ਼ ਰਹਿਣ, ਸਦਾ ਸੁਖੀ ਰਹਿਣ। ਪਰਮਾਤਮਾ ਉਹਨਾਂ ਦੇ ਪਰਿਵਾਰਾਂ ਨੂੰ ਖੁਸ਼ੀਆਂ ਬਖਸ਼ੇ, ਦਾਤਾ ਉਹਨਾਂ ਦੀ ਸੜਕਾਂ ਉਮਰਾਂ ਲੰਬੀਆਂ ਕਰੇ ਦਾਤਾ, ਠੀਕ ਹੈ ਨਾ? ਜਿਨ੍ਹਾਂ ਨੇ ਮੈਨੂੰ ਭੈਣ ਬਣਾਇਆ ਹੋਇਆ, ਚਾਹੇ ਕੋਈ ਦੁਕਾਨਦਾਰ ਹੈ, ਚਾਹੇ ਕੋਈ ਬਿਜ਼ਨਸਮੈਨ ਆ, ਕੋਈ ਵੀ ਆ, ਜਿਹੜਾ ਮੈਨੂੰ ਭੈਣ ਕਹਿੰਦਾ ਨਾ, ਮੈਨੂੰ ਉਹਦੇ ਤੇ ਬਹੁਤ ਮਾਣ ਮਹਿਸੂਸ ਹੁੰਦਾ ਆ ਕਿ ਮੈਨੂੰ ਉਹਨੇ ਭੈਣ ਕਿਹਾ, ਠੀਕ ਹੈ ਨਾ? ਤੁਹਾਡੀਆਂ ਭੈਣਾਂ ਨੂੰ ਯਾਰਾਂ ਦੀ ਜ਼ਰੂਰਤ ਆ, ਸਾਨੂੰ ਜ਼ਰੂਰਤ ਨਹੀਂ। ਮੈਨੂੰ ਭਰਾਵਾਂ ਦੀ ਜ਼ਰੂਰਤ ਆ, ਸਮਝ ਗਏ ਨਾ? ਇੰਨਾ ਖਿਆਲ ਰੱਖ ਲਿਓ। ਤੁਹਾਡੇ ਵਰਗਿਆਂ ਜ਼ਰੂਰਤ ਹੋਊਗੀ ਭੈਣਾਂ ਦੇ ਯਾਰ ਬਣਾਉਣ ਦੀ, ਸਾਡੇ ਵਰਗਿਆਂ ਨੂੰ ਜ਼ਰੂਰਤ ਨਹੀਂ ਹੈਗੀ। ਅਸੀਂ ਜੁੱਤੀ ਮਾਰਦੇ ਹਾਂ ਲਾਹ ਕੇ ਮੂੰਹ ਤੇ। ਬਾਕੀ ਖੈਰ, ਜੇ ਤੁਸੀਂ ਅਸਲੇ ਦੇ ਹੋਵੋਗੇ ਤਾਂ ਗਾਂਹ ਕਮੈਂਟ ਨਹੀਂ ਕਰੋਗੇ। ਜੇ ਤੁਸੀਂ ਗੰਦੀ ਨਸਲ ਦੇ ਹੋਵੋਗੇ ਨਾ, ਫੇਰ ਤੁਸੀਂ ਕਮੈਂਟ ਕਰੋਗੇ। ਜਿਹੜੇ ਗੰਦੀ ਨਸਲ ਦੇ ਹੁੰਦੇ ਨਾ, ਉਹ ਕਦੇ ਨਹੀਂ ਹਟਦੇ ਹੁੰਦੇ ਹੈਗੇ, ਉਹ ਜ਼ਰੂਰ ਕਮੈਂਟ ਕਰਦੇ ਕਰਦੇ ਹੁੰਦੇ ਆ, ਹਨਾ, ਜਿਹੜੇ ਗੰਦੀ ਨਸਲ ਦੇ ਹੁੰਦੇ ਆ। ਜੇ ਅਸਲੇ ਦੇ ਹੋਵੋਗੇ, ਕੋਈ ਅਕਲ ਹੋਊਗੀ, ਕੋਈ ਸ਼ਰਮ ਹੋਊਗੀ ਥੋੜ੍ਹੀ ਜਿਹੀ ਪੱਲੇ, ਫੇਰ ਤੁਸੀਂ ਗਾਂਹ ਬਾਤ ਆ ਕਮੈਂਟ ਨਹੀਂ ਕਰੋਗੇ ਕਿ ਫਰੈਂਡਸ਼ਿਪ ਕਰਦਾ ਸਾਡੇ ਨਾਲ, ਠੀਕ ਹੈ ਨਾ? ਇੰਨਾ ਕੁ ਖਿਆਲ ਕਰ ਲਿਓ, ਠੀਕ ਹੈ ਨਾ? ਮੇਰਾ ਆਦਮੀ ਬਹੁਤ ਸੋਹਣਾ ਹੈ, ਉੱਚਾ ਲੰਬਾ ਜਵਾਨ ਮੇਰਾ ਘਰ ਵਾਲਾ ਹੈ। ਮੈਨੂੰ ਕਿਸੇ ਕੁੱਤੇ ਦੀ ਪਰਵਾਹ ਨਹੀਂ ਹੈਗੀ, ਠੀਕ ਹੈ ਨਾ? ਉਹਨੇ ਇੱਕ ਦਿਨ ਰਾਤ ਨੂੰ ਕਿਸੇ ਨੇ ਕਮੈਂਟ ਆਇਆ ਸੀਗਾ, ਕਾਲ ਆਈ ਸੀਗੀ, ਉਹ ਬੰਦਾ ਵੀ ਸ਼ਾਇਦ ਸੁਣਦਾ ਹੋਊਗਾ, ਸੁਣਿਆ ਵੀ ਉਹਨੇ ਹੋਊਗਾ। ਜਦੋਂ ਮੈਂ ਉਹਦਾ ਇੱਕ ਵਾਰ ਤਾਂ ਨਾਂ ਨਹੀਂ ਲੈਂਦੀ ਹੈਗੀ, ਦੂਜੀ ਵਾਰ ਉਹਨੇ ਹਰਕਤ ਕੀਤੀ, ਫਿਰ ਮੈਂ ਕਰੂੰਗੀ। ਫਿਰ ਉਹਦੀ ਮਾਂ ਭੈਣ ਨੂੰ ਉਹਨੇ ਉਹ ਗੰਦੀਆਂ ਗਾਲਾਂ ਕੱਢੀ ਸੀ ਮੇਰੇ ਘਰ ਵਾਲੇ ਨੇ, ਜਿਹੜੀ ਬੇਹਿਸਾਬੀ ਗੰਦ। ਫਿਰ ਸ਼ਰਮ ਆਈ? ਸ਼ਰਮ ਨਹੀਂ ਆਈ ਹੈਗੀ, ਕਿਉਂਕਿ ਉਸ ਟਾਈਮ ਨਸ਼ੇ ਨਾਲ ਰੱਜਿਆ ਹੋਇਆ ਸੀਗਾ, ਉਹਨੂੰ ਕੋਈ ਹੋਸ਼ ਹੀ ਨਹੀਂ ਸੀ ਆਪਣੇ ਆਪ ਦੀ, ਸ਼ਰਾਬ ਪੀਤੀ ਹੋਈ ਸੀ ਕਿ ਚਿੱਟਾ ਪੀਤਾ ਸੀ, ਕੀ ਪੀਤਾ ਸੀਗਾ, ਕੋਈ ਸਮਝ ਨਹੀਂ ਆਉਂਦੀ। ਬਾਕੀ ਖੈਰ ਛੱਡੋ, ਇਹ ਗੰਦਿਆਂ ਦੇ ਅਸੀਂ ਮੂੰਹ ਹੀ ਨਹੀਂ ਲੱਗਣਾ ਹੈਗਾ। ਤਾਂ ਮੇਰਾ ਬਹੁਤ ਬਹੁਤ ਧੰਨਵਾਦ ਰਾਜਾ ਬ੍ਰਦਰ ਗਰੁੱਪ ਵਾਲਿਆਂ ਦਾ ਆ, ਜਿਨ੍ਹਾਂ ਨੇ ਵੀਰਾਂ ਨੇ ਮੇਰੀ ਬਹੁਤ ਪਹਿਚਾਣ ਬਣਾਈ, ਠੀਕ ਹੈ ਨਾ? ਤਾਂ ਮੇਰੀ ਇੱਜ਼ਤ ਬਣੀ, ਠੀਕ ਹੈ ਨਾ, ਇਸ ਮਹਿਕਮੇ ਦੇ ਵਿੱਚ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਆ। ਤਕਰੀਬਨ 2000 ਤੋਂ ਉੱਤੇ ਹੀ ਭਰਾ ਹੋਣਾ ਆ, ਵੀਰ ਹੋਣਾ ਆ, ਜਿਹੜਾ ਮੇਰੇ ਨਾਲ ਜੁੜਿਆ ਹੋਇਆ, ਤਾਂ ਮੈਨੂੰ ਸਵੇਰ ਨੂੰ ਰੋਜ਼ ਫਤਿਹ ਬੁਲਾਉਂਦੇ ਆ, ਠੀਕ ਹੈ ਨਾ? ਵਾਹਿਗੁਰੂ ਉਹਨਾਂ ਚੜ੍ਹਦੀ ਕਲਾ 'ਚ ਰੱਖੇ। ਤਾਂ ਬਾਕੀ ਮੇਰੀ ਸਾਰੇ ਵੀਰਾਂ ਨੂੰ ਇੱਕ ਬੇਨਤੀ ਆ ਹੱਥ ਜੋੜ ਕੇ ਕਿ ਵੀਰੇ, ਆਪਾਂ ਗੇੜਾ ਲਾਉਂਦੇ ਆ ਜਾਂ ਆਪਾਂ ਦੁਕਾਨ ਖੋਲ੍ਹਦੇ ਆ ਜਾਂ ਆਪਾਂ ਕੋਈ ਬਿਜ਼ਨਸ ਕਰਦੇ ਆ, ਹਨਾ, ਜਾਂ ਆਪਾਂ ਕੋਈ ਕੁਛ ਵੀ ਕੰਮ ਕਰਦੇ ਆ, ਹਨਾ, ਆਪਾਂ ਉਹਦੇ ਵਿੱਚੋਂ ਨਾ 10 ਰੁਪਏ ਰੋਜ਼ ਦੇ ਕੱਢਣੇ ਸ਼ੁਰੂ ਕਰੀਏ। ਚਲੋ, ਜੇ ਰੋਜ਼ ਦੇ ਨਹੀਂ ਹੈਗੇ, ਜਿੱਦਾਂ ਗੇੜਾ ਲੱਗ ਗਿਆ ਉਹਦੇ ਕੱਢ ਲਏ, ਜਾਂ ਆਪਣੇ ਫਰਜ਼ ਕੀਤਾ ਕੋਈ ਦੁਕਾਨ ਵਾਲਾ, ਉਹਨੇ ਸ਼ਾਮ ਨੂੰ 10 ਰੁਪਏ ਕੱਢ ਲਏ, ਬੱਚਤ ਆਪਣੀ, ਹੈ ਨਾ, 10ਵਾਂ ਹਿੱਸਾ ਕੱਢ ਲਿਆ ਨਾ। ਉਹ ਹਿੱਸਾ ਕੱਢ ਕੇ ਆਪਣੇ ਤਾਂ ਆਪਣੇ ਰਾਜਾ ਬ੍ਰਦਰ ਗਰੁੱਪ ਵਾਲਿਆਂ ਦੇ, ਉਹਨਾਂ ਦੇ ਮਤਲਬ ਕੰਟੈਕਟ ਨੰਬਰ ਦੇ ਵਿੱਚ ਜਾਂ ਜਿੱਥੇ ਵੀ ਮਤਲਬ ਹੈਗੇ ਆ, ਉੱਥੇ ਜ਼ਰੂਰ ਸੇਵਾ ਪਾਓ। ਤਾਂ ਤੁਹਾਨੂੰ ਜ਼ਰੂਰਤ ਪੈਂਦੀ ਆ ਤਾਂ ਤੁਸੀਂ ਉਹਨਾਂ ਤੋਂ ਹਿਸਾਬ ਵੀ ਲੈ ਸਕਦੇ ਆ, ਠੀਕ ਹੈ ਨਾ? ਉਹਨਾਂ ਨਾਲ ਕੀ ਹੋਊਗਾ ਵੀਰੇ, ਕਿ ਸਾਰੇ ਪਰਿਵਾਰ ਜਿਹੜੇ ਦੁਨੀਆ 'ਤੇ ਨਹੀਂ ਵੀਰ ਰਹੇ ਹੈਗੇ, ਜਾਂ ਜਿਨ੍ਹਾਂ ਦੇ ਵਿਚਾਰਿਆਂ ਦੇ ਐਕਸੀਡੈਂਟ ਹੋ ਗਏ ਹੋਏ ਆ, ਬੈੱਡ ਤੋਂ ਨਹੀਂ ਉੱਠ ਸਕਦੇ ਹੈਗੇ, ਉਹ ਵੀਰੇ ਤੁਹਾਡੇ 10 ਰੁਪਏ ਦੇ ਨਾਲ ਨਾ ਬਹੁਤ ਫਰਕ ਪੈ ਜਾਂਦਾ, ਠੀਕ ਹੈ ਨਾ? ਆਪਾਂ 10-10 ਰੁਪਏ ਜੋੜਾਂਗੇ ਨਾ, ਤਾਂ ਉਹਨਾਂ ਦੀ ਬਹੁਤ ਮਦਦ ਹੋ ਜਾਣੀ ਆ। ਸਰਕਾਰਾਂ ਨੇ ਤਾਂ ਸਾਡੀ ਸੁਣਨੀ ਨਹੀਂ ਹੈਗੀ, ਨਾ ਸੁਣਵਾਈ ਕਰਨੀ ਆ, ਨਾ ਡਰਾਈਵਰ ਨੂੰ ਕੋਈ ਪੈਨਸ਼ਨ ਆ, ਨਾ ਕੋਈ ਡਰਾਈਵਰ ਨੂੰ ਤਨਖਾਹ ਹੈ, ਕੋਈ ਬੱਚਤ ਆ, ਠੀਕ ਹੈ ਨਾ? ਸਰਕਾਰਾਂ ਸੁਣਵਾਈ ਨਹੀਂ ਕਰਨੀ ਹੈਗੀ। ਤਾਂ ਇਹਦੇ ਨਾਲ ਬਿਹਤਰ ਆ ਅਸੀਂ ਨਾ ਕੁੱਤੇ ਦੀ ਮੌਤ ਮਰਨੇ ਨਾਲੋਂ ਨਾ ਆਪਣੀ ਬਿਹਤਰੀ ਇਹੀ ਆ ਵੀ ਅਸੀਂ ਆਪਣੇ ਏਕਾ ਕਰੀਏ, ਰਲ ਕੇ ਇੱਕ ਦੂਜੇ ਦੀ ਹੈਲਪ ਕਰੀਏ, ਠੀਕ ਹੈ ਨਾ? ਮੈਂ ਤਾਂ ਮੇਰੀ ਬਾਰ-ਬਾਰ ਇਹੀ ਬੇਨਤੀ ਆ, ਮੈਂ ਆਪਣੇ ਆਪ ਨੂੰ ਵਿੱਚ ਗਿਣਦੀ ਆ ਕਿ 10 ਰੁਪਏ ਰੋਜ਼ ਦੇ ਗੇੜੇ ਦੇ, ਰੋਜ਼ ਦੇ ਨਹੀਂ ਤਾਂ ਗੇੜਾ ਜਦੋਂ ਵੀ ਲਾਉਂਦੇ ਆ, ਡਰਾਈਵਰ ਵੀਰ ਹੋਏ ਜਾਂ ਕੋਈ ਵੀ ਆਪਣੇ ਦੁਕਾਨਦਾਰ ਹੋਏ ਜਾਂ ਕੋਈ ਵੀ ਹੋਏ, ਤਾਂ ਜ਼ਰੂਰ 10 ਰੁਪਏ ਮੇਰੇ ਵੀਰ ਕੱਢਿਆ ਕਰੋ ਅਲੱਗ ਤੋਂ। ਇੱਕ ਉਹ ਕੀ ਹੁੰਦਾ ਆ, ਮਨੀ ਬੈਂਕ ਛੋਟਾ ਜਿਹਾ ਹੁੰਦਾ ਆ, ਉਹ ਲਗਾ ਲਓ, ਜਿਹਨੂੰ ਗੋਲਕ ਕਹਿੰਦੇ ਆ, ਗੋਲਕ, ਉਹਦੇ ਵਿੱਚ 10 ਰੁਪਏ ਪਾ ਦਿਆ ਕਰੋ। ਤੁਹਾਡੇ 10 ਰੁਪਏ ਖੜ੍ਹਾ ਖੜ੍ਹਾ ਬੱਚਾ 100-50 ਰੁਪਏ ਦੁਕਾਨ 'ਤੇ ਖਾ ਜਾਂਦਾ ਹੈ ਨਾ। ਉਹ 10 ਰੁਪਏ ਦੇ ਨਾਲ ਨਾ ਇੱਕ ਮਹੀਨੇ ਦੇ ਜੇ ਰੋਜ਼ ਵੀ 10 ਰੁਪਏ ਦੇ 300 ਰੁਪਏ ਬਣਦਾ। ਤਾਂ ਵੀਰੇ ਸਾਲ ਦਾ 12 ਤੇ 3600 ਰੁਪਏ ਬਣਦਾ ਹੈ ਨਾ। ਜੇ ਆਪਾਂ ਸਾਰੇ ਰਲ ਕੇ ਕਰਾਂਗੇ ਤਾਂ ਬਹੁਤ ਵੱਡੀ ਮਦਦ ਹੋ ਸਕਦੀ ਹੈ। ਇਹ ਪਤਾ ਨਹੀਂ ਹੁੰਦਾ ਮਾੜੇ ਟਾਈਮ ਦਾ ਕਿ ਕੱਲ੍ਹ ਨੂੰ ਸਾਡੇ 'ਤੇ ਵੀ ਆ ਸਕਦਾ, ਠੀਕ ਹੈ ਨਾ? ਇਹ ਸਾਡੇ 'ਤੇ ਵੀ ਆ ਸਕਦਾ ਆ। ਬਾਕੀ ਮੈਂ ਰਾਜੇ ਵੀਰੇ ਨੂੰ, ਛੋਟੇ ਵੀਰ ਭਰਾ ਹੈ ਮੇਰਾ ਉਹ, ਤਾਂ ਮੈਂ ਉਹਨੂੰ ਵੀ ਬੇਨਤੀ ਕਰਦੀ ਹਾਂ ਕਿ ਵੀਰੇ ਤੂੰ ਵੀ ਜ਼ਰੂਰ ਅਪੀਲ ਕਰਿਆ ਕਰੋ ਕਿ ਵੀਰੇ ਸਾਰੇ ਵੱਧ ਚੜ੍ਹ ਕੇ ਹਿੱਸਾ ਪਾਉਣ ਇਸ ਸੇਵਾ ਦੇ ਵਿੱਚ। ਜਿਨ੍ਹਾਂ ਦੇ ਧੀਆਂ ਵਿਆਹੁਣੇ ਵਾਲੀਆਂ, ਉਹਨਾਂ ਨੂੰ ਵੀ ਆਪਾਂ ਵੱਧ ਚੜ੍ਹ ਕੇ ਹਿੱਸਾ ਪਾਈਏ, ਉਹਨਾਂ ਦੀ ਵੀ ਸੇਵਾ ਲੱਗੇ। ਹਰ ਕੋਈ ਆਪੋ ਆਪਣੇ ਕਰਦਾ ਆ, ਠੀਕ ਹੈ ਨਾ? ਉਹਨਾਂ ਵੀਰਾਂ ਨਾਲ ਤਾਂ ਅਸੀਂ ਖੜ੍ਹਨਾ ਆ, ਜਿੰਨੀ ਵੀ ਹਿੰਮਤ ਹੁੰਦੀ ਆ। ਜੇ ਇੱਕ ਵੀਰ ਨੇ 3600 ਰੁਪਏ ਦਿੱਤਾ ਤਾਂ ਦੇਖ ਲਓ ਵੀ ਜੇ 50 ਵੀਰ ਵੀ ਜੁੜ ਗਏ ਤਾਂ ਕਿੰਨੇ ਪੈਸੇ ਹੋ ਗਏ, ਠੀਕ ਹੈ ਨਾ? 100 ਜੁੜ ਗਿਆ, ਕਿੰਨੇ ਦੇ ਕਿੰਨੇ ਗਾਂਹ ਦੇ ਗਾਂਹ ਹੁੰਦੇ, ਠੀਕ ਹੈ ਨਾ? ਬਾਕੀ ਵੀਰੇ ਇਹ ਕੁਛ ਗੱਲਾਂ ਸੀਗੀਆਂ ਤਾਂ ਮੈਂ ਜ਼ਰੂਰੀ ਸਮਝਿਆ ਕਿ ਤੁਹਾਡੇ ਨਾਲ ਸ਼ੇਅਰ ਕਰਾਂ। ਮੇਰੇ ਮਨ ਵਿੱਚ ਗੱਲਾਂ ਸੀਗੀਆਂ ਤਾਂ ਕਿ ਮੈਂ ਜ਼ਰੂਰ ਕਰਾਂ। ਤਾਂ ਮੇਰੇ ਵੀਰ ਇਹ ਕੰਮ ਜ਼ਰੂਰ ਕਰੋ, 10 ਰੁਪਏ ਜ਼ਰੂਰ ਕੱਢਿਆ ਕਰੋ ਆਪਣੀ ਨੇਕ ਕਮਾਈ ਦੇ ਵਿੱਚੋਂ, ਜਿਹੜੇ ਉਹ ਲੋੜਵੰਦਾਂ ਦੇ ਜ਼ਰੂਰਤ ਹੋ ਸਕੇ। ਜਿਹੜੇ ਵਿਚਾਰੇ ਇਲਾਜ ਹੱਥੋਂ ਮਰ ਰਹੇ ਡਰਾਈਵਰ ਭਰਾ ਅੱਜ ਧੱਕੇ ਖਾ ਰਹੇ ਆ, ਦਰ ਦਰ ਦੀ ਭੀਖ ਮੰਗਦੇ ਆ ਉਹਨਾਂ ਨੂੰ, ਹੈ ਨਾ। ਇੱਕ ਡਰਾਈਵਰ ਵੀਰ ਆ, ਉਹਦੇ ਵਿਚਾਰੇ ਛੋਟੇ ਛੋਟੇ ਬੱਚੇ ਆ, ਕਿਰਾਏ ਦੇ ਘਰ ਤੇ ਉੱਤੇ ਰਹਿੰਦਾ ਆ, ਤਾਂ ਉਹਦਾ ਐਕਸੀਡੈਂਟ ਹੋਇਆ, ਉਹ ਵਿਚਾਰਾ ਇਲਾਜ ਨੂੰ ਵੀ ਮਿੰਨਤਾਂ ਕਰ ਰਿਹਾ, ਹੈ ਨਾ। ਤਾਂ ਦੇਖੋ ਕਿੰਨੀ ਦਰਦ ਭਰੀ ਕਹਾਣੀ ਆ, ਠੀਕ ਨਾ। ਤਾਂ ਵੀਰੇ ਇਹ ਬੇਨਤੀ ਮੇਰੀ ਜ਼ਰੂਰ ਆ ਕਿ ਵੀਰੇ ਇਹ ਜ਼ਰੂਰ ਮੇਰੀ ਬੇਨਤੀ ਪ੍ਰਵਾਨ ਕਰਨਾ ਕਿ ਹਰ ਗੇੜੇ ਤੋਂ 10 ਰੁਪਏ ਜ਼ਰੂਰ ਕੱਢਣੇ ਆ। ਤਾਂ ਆਪਣੇ ਜਿੱਥੇ ਵੀ ਰਾਜਾ ਬ੍ਰਦਰ ਨੇ ਗਰੁੱਪ ਦੇ ਵਿੱਚ ਜਿੱਥੇ ਵੀ ਕਰਦੇ ਆ, ਉੱਥੇ ਇੱਕ ਥਾਂ 'ਤੇ ਜਮ੍ਹਾਂ ਕਰੋ। ਤੁਸੀਂ ਹਿਸਾਬ ਲਓ, ਜੇ ਹਿਸਾਬ ਲੈਣਾ ਹੈ ਤੁਸੀਂ ਜਿੱਦਾਂ ਮਰਜ਼ੀ ਤੁਸੀਂ ਕਰੋ, ਪਰ ਸੇਵਾ ਕਰੋ।
ਠੀਕ ਹੈ ਨਾ? ਜੇ ਤੁਸੀਂ ਉੱਥੇ 10 ਰੁਪਏ ਪਾਉਣ ਜੋਗੇ ਆ ਤਾਂ ਤੁਸੀਂ ਹਿਸਾਬ ਲੈਣ ਦੇ ਹੱਕਦਾਰ ਵੀ ਹੈਗੇ, ਠੀਕ ਹੈ ਨਾ? ਤੁਸੀਂ ਜ਼ਰੂਰ ਕਰੋ ਇਹ ਗੱਲ, ਇਹ ਕੰਮ ਜ਼ਰੂਰ ਕਰੋ, ਸੇਵਾ। ਆਪਾਂ ਇੱਕ ਵਾਰੀ ਕੋਸ਼ਿਸ਼ ਤਾਂ ਕਰਕੇ ਦੇਖੋ। ਆਪਾਂ ਕੋਸ਼ਿਸ਼ ਕਰਾਂਗੇ ਨਾ, ਆਪਣੇ ਨਾਲ ਸਟੈਪ ਬਾਈ ਸਟੈਪ ਹੋਰ ਵੀਰ ਵੀ ਜੁੜਨਗੇ, ਹੋਰ ਲੋਕ ਵੀ ਆਪਣੇ ਨਾਲ ਜੁੜਨਗੇ, ਠੀਕ ਹੈ ਨਾ? ਜਿਨ੍ਹਾਂ ਨੇ ਅੱਜ ਸਾਡੀ ਇਮੇਜ ਖਰਾਬ ਕੀਤੀ ਹੋਈ ਡਰਾਈਵਰਾਂ ਨੂੰ, ਡਰਾਈਵਰਾਂ ਗਲਤ ਬੋਲ ਕੇ ਇਮੇਜ ਖਰਾਬ ਕੀਤੀ ਆ। ਮੈਨੂੰ ਅੱਜ ਤੱਕ ਕਦੇ ਕਿਸੇ ਡਰਾਈਵਰ ਵੀਰ ਦਾ ਗਲਤ ਕਮੈਂਟ ਕਦੀ ਨਹੀਂ ਆਇਆ ਹੈਗਾ। ਇਸ ਨਾਲ ਬਿਹਤਰ ਹੈ ਕਿ ਮੈਨੂੰ ਕਿਸੇ ਜ਼ਰੂਰਤ ਵੀ ਪੈ ਜਾਂਦੀ ਰਸਤੇ ਵਿੱਚ, ਤਾਂ ਉਹ ਵਿਚਾਰੇ ਮੇਰੀ ਹੈਲਪ ਕਰਦੇ ਨੇ, ਮਦਦ ਕਰਦੇ ਨੇ ਮੇਰੀ। ਉਹ ਇਹੀ ਕਹਿੰਦੇ ਹੁੰਦੇ, "ਭੈਣੇ, ਤੂੰ ਫਿਕਰ ਨਾ ਕਰ, ਅਸੀਂ ਹੈਗੇ ਆ ਭਰਾ ਤੇਰੇ।" ਵੀਰੇ, ਮੈਨੂੰ ਬਹੁਤ ਮਾਣ ਹੁੰਦਾ ਜਦੋਂ ਕੋਈ ਵੀਰ ਮੈਨੂੰ ਆ ਕੇ ਕਹਿੰਦਾ, "ਭੈਣੇ, ਅਸੀਂ ਤੇਰੇ ਨਾਲ ਖੜ੍ਹੇ ਹਾਂ।" ਬਹੁਤ ਹੌਸਲਾ ਹੁੰਦਾ ਆ। ਪਰ ਬਾਕੀ ਆ ਦੋ ਚਾਰ ਜਿਹੜੇ ਕੁੱਤੇ ਬਿੱਲੇ ਆ, ਇਹਨਾਂ ਦੀ ਤਾਂ ਅਸੀਂ ਪਰਵਾਹ ਹੀ ਨਹੀਂ ਕਰੀਦੀ ਹੈਗੀ। ਇਹ ਪਤਾ ਨਹੀਂ ਕਿੱਧਰੋਂ ਆਏ ਤੇ ਕਿੱਧਰ ਨਹੀਂ ਹੈ, ਕਿਹੜੀ ਜਾਤ ਹੈ, ਕਿਹੜੀ ਜਿੰਸ ਹੈ ਇਹ, ਕਿਹੜੀ ਦੁਨੀਆ ਚੋਂ ਆਏ ਹੋਏ ਆ, ਜਿਨ੍ਹਾਂ ਦੇ ਕੋਈ ਸ਼ਰਮ ਨਾਂ ਦੀ ਚੀਜ਼ ਹੈ ਨਹੀਂ ਗੀ, ਠੀਕ ਹੈ ਨਾ? ਤਾਂ ਵੀਰੇ, ਬਾਕੀ ਆਹ ਸੇਵਾ ਜ਼ਰੂਰ ਹੈ ਇੰਨੀ ਕੁ, ਇਹ ਸੇਵਾ ਜ਼ਰੂਰ ਕਰਨੀ ਆ। ਤਾਂ ਆਪਾਂ ਨੂੰ ਇਹ ਜ਼ਰੂਰ ਕਰਨਾ, ਹੌਸਲਾ ਅਫਜ਼ਾਈ ਕਰਨੀ, ਕਿਉਂਕਿ ਆਪਣੇ ਥੋੜ੍ਹੇ ਜਿਹੇ ਹਿਸਾਬ ਦੇ ਨਾਲ ਤਾਂ ਉਹਨਾਂ ਦੇ ਬਹੁਤ ਵੱਡਾ ਹੌਸਲਾ ਹੋ ਜਾਏਗਾ, ਬਹੁਤ ਵੱਡੀ ਉਹਨਾਂ ਦੀ ਹੈਲਪ ਹੋ ਜਾਏਗੀ। ਤਾਂ ਕੋਈ ਵੀ ਭਰਾ ਜਾਂ ਕੋਈ ਵੀ ਅਗਾਂਹ ਮਾਂ ਆਪਣੇ ਬੱਚੇ ਨੂੰ ਡਰਾਈਵਰ ਬਣਾਉਣ ਤੋਂ ਨਹੀਂ ਕਰੇਗੀ ਨਾ। ਬਾਕੀ ਲੋਕ ਕਹਿੰਦੇ ਆ ਕਿ ਡਰਾਈਵਰ ਬਣਨਾ ਮਾੜਾ ਆ, ਜੇ ਆ ਵੋ ਆ, ਪਰ ਹਾਂ, ਮੈਂ ਕਹਿੰਦੀ ਹਾਂ, ਮੇਰਾ ਬੇਟਾ ਪੜ੍ਹੇ, ਜਿੰਨਾ ਪੜ੍ਹਨਾ ਪੜ੍ਹੇ, ਹਿੰਮਤ ਕਰਕੇ ਜਿੰਨਾ ਮਰਜ਼ੀ ਪੜ੍ਹਨਾ ਪੜ੍ਹੇ, PhD ਕਰ ਲਵੇ, ਜੋ ਮਰਜ਼ੀ, ਜਿਹੜੀ ਮਰਜ਼ੀ ਡਿਗਰੀ ਕਰ ਲਵੇ, ਠੀਕ ਹੈ ਨਾ? ਪਰ ਮੈਂ ਉਹਨੂੰ ਡਰਾਈਵਰ ਬਣਾਉਣਾ ਆ। ਮੈਂ ਇਹ ਪ੍ਰਣ ਕੀਤਾ ਹੋਇਆ, ਮੈਂ ਉਹਨੂੰ ਡਰਾਈਵਰ ਬਣਾਉਣਾ ਆਪਣੇ ਬੇਟੇ ਨੂੰ। ਡਰਾਈਵਰ ਉਹ ਬਣਾਉਣਾ ਉੱਚ ਕੋਟੀ ਦਾ, ਜਿਹੜਾ ਗੱਡੀ ਦੀ ਸੜਕਾਂ 'ਤੇ ਬੋਲੀਆਂ ਪਵਾਵੇ, ਠੀਕ ਹੈ ਨਾ? ਔਰ ਇੱਜ਼ਤ ਵਾਲਾ, ਇੱਜ਼ਤ ਵਾਲਾ। ਔਰ ਮੈਂ ਹੁਣ ਇੱਕ ਹੋਰ ਵੀ ਇੱਥੇ ਕਹਿਣਾ ਚਾਹੁੰਦੀ ਹਾਂ ਕਿ ਭੈਣੋ ਮੇਰੀਓ, ਕੁਛ ਅਕਲ ਨੂੰ ਹੱਥ ਮਾਰ ਲਓ। ਆਉਣ ਵਾਲਾ ਸਮਾਂ ਬਹੁਤ ਖਰਾਬ ਹੋਣ ਡਿਆ ਆ। ਤੁਸੀਂ ਕੋਈ ਕੰਮਕਾਰ ਸਿੱਖ ਲਓ, ਜੇ ਨਹੀਂ ਤਾਂ ਤੁਸੀਂ ਕਮ ਸੇ ਕਮ ਕੋਈ ਆਟੋ ਵਗੈਰਾ ਚਲਾਉਣਾ ਸਿੱਖ ਲਓ, ਕੋਈ ਕੁਛ ਕੰਮ ਸਿੱਖੋ। ਆਹ ਕੰਮ ਛੱਡ ਦਿਓ, ਇਹ ਕੰਮ ਨਹੀਂ ਚੰਗੇ ਹੈਗੇ। ਆਉਣ ਵਾਲੇ ਫਿਊਚਰ ਦੇ ਵਿੱਚ ਤੁਸੀਂ ਆਪਣੇ ਬੱਚਿਆਂ ਨੂੰ ਕੀ ਦਿਖਾਓਗੀਆਂ? ਵੀ ਅਸੀਂ ਲੱਚਰਪੁਣਾ ਕਰਦੀਆਂ ਸੀਗੀਆਂ, ਇਹ ਕੁਛ ਇਹ ਦਿਖਾਉਂਗੀਆਂ? ਆਹ ਜਿਹੜੇ ਕਮੈਂਟ ਕਰਦੇ ਆ ਨਚਾਰ, ਇਹ ਜਨਾਨੀਆਂ ਵਾਲੇ ਕੱਪੜੇ ਪਾ ਕੇ, ਲੇਡੀਜ਼ ਵਾਲੇ ਕੱਪੜੇ ਪਾ ਕੇ ਡਾਂਸ ਕਰਦੇ ਆ, ਹਰਾਮਜ਼ਾਦੇ ਗੰਦੇ, ਠੀਕ ਹੈ ਨਾ? ਤਾਂ ਆਉਣ ਵਾਲੇ ਫਿਊਚਰ ਦੇ ਵਿੱਚ ਤੁਹਾਡੇ ਬੱਚਿਆਂ ਨੂੰ ਅੱਖਾਂ ਚੱਕ ਕੇ ਨਹੀਂ, ਅੱਖਾਂ ਝੁਕਾ ਕੇ ਰਹਿਣਾ ਪੈਣਾ ਹੈ। ਆਉਣ ਵਾਲੇ ਫਿਊਚਰ ਬਾਰੇ ਸੋਚੋ, ਅੱਜ ਦੀ ਆਪਣੀ ਅਯਾਸ਼ੀ ਬਾਰੇ ਨਾ ਸੋਚੋ, ਆਉਣ ਵਾਲੇ ਆਪਣੇ ਬੱਚਿਆਂ ਬਾਰੇ ਕੁਛ ਸੋਚੋ। ਸੋ ਮੇਰੀ ਰਾਜਾ ਬ੍ਰਦਰ ਨੂੰ ਫੇਰ ਗਰੁੱਪ ਨੂੰ ਬੇਨਤੀ ਆ ਕਿ ਵੀਰੋ, ਕੋਈ ਗਲਤੀ ਹੋਵੇ ਤਾਂ ਮਾਫ ਕਰਨੀ, ਪਰ ਅੱਜ ਜਿਹੜੀ ਮੈਂ ਗੱਲ ਕਹੀ ਆ, 10 ਰੁਪਏ ਸੇਵਾ ਜ਼ਰੂਰ ਇਹ ਪਾਇਆ ਕਰੋ ਵੀਰੇ। ਇਹ ਸੇਵਾ ਦੇ ਨਾਲ ਸਾਰਿਆਂ ਦਾ ਬਹੁਤ ਭਲਾ ਹੋਣਾ ਹੈ। ਕਿਸੇ ਨਾ ਕਿਸੇ ਵੀਰ ਨੂੰ ਜ਼ਰੂਰਤ ਪੈਂਦੀ ਆ, ਹਰ ਇੱਕ ਨੂੰ ਜਿੰਨੀ ਵੀ ਵੱਧ ਤੋਂ ਵੱਧ ਹੁੰਦੀ ਆ, ਉਨੀ ਸੇਵਾ ਹੋ ਜਾਏਗੀ, ਠੀਕ ਹੈ ਨਾ?
ਸੋ ਕੀ ਵੀਰੇ, ਜੇ ਕੋਈ ਮੇਰੇ ਤੋਂ ਗਲਤੀ ਹੋਵੇ ਤਾਂ ਮਾਫ ਕਰਨੀ ਮੇਰੇ ਵੀਰੋ। ਰਾਜੀ ਖੁਸ਼ੀ ਰਹੋ, ਰੱਬ ਤੁਹਾਡੀ ਲੰਬੀ ਉਮਰਾਂ ਕਰੇ, ਵਾਹਿਗੁਰੂ ਤੁਹਾਨੂੰ ਖੁਸ਼ ਰੱਖੇ, ਤੁਹਾਡੇ ਪਰਿਵਾਰਾਂ ਨੂੰ ਸਦਾ ਸੁਖੀ ਰੱਖੇ, ਚੜ੍ਹਦੀ ਕਲਾ ਰਹਿਣ। ਰੱਬ ਬਹੁਤਾ ਬਹੁਤਾ ਤੁਹਾਨੂੰ ਦੌਲਤ, ਸ਼ੋਹਰਤ, ਇੱਜ਼ਤ, ਮਾਨ ਸਨਮਾਨ ਬਖਸ਼ੇ। ਸਤਿਗੁਰ ਸਹਾਈ ਹੋਣ ਸੜਕਾਂ ਦੇ ਉੱਤੇ। ਤਾਂ ਜਿਹੜੇ ਮੇਰੇ ਵੀਰ ਬਿਜ਼ਨਸ ਕਰਦੇ ਆ ਜਾਂ ਕੋਈ ਵੀ ਆਪਣਾ ਕੰਮ ਕਰਦੇ ਆ, ਵਾਹਿਗੁਰੂ ਸੱਚੇ ਪਾਤਸ਼ਾਹ ਉਹਨਾਂ ਦੇ ਕੰਮਾਂ 'ਚ ਬਰਕਤ ਪਾਵੇ। ਤਾਂ ਮੈਨੂੰ ਬਹੁਤ ਵੀਰੋ ਤੁਹਾਡੇ ਤੇ ਮਾਣ ਹੈ, ਬਹੁਤ ਜ਼ਿਆਦਾ ਮਾਣ ਆ। ਮੈਨੂੰ ਬਹੁਤ ਖੁਸ਼ੀ ਹੁੰਦੀ ਆ ਜਦੋਂ ਮੈਨੂੰ ਭੈਣ ਕਹਿ ਕਮੈਂਟ ਕਰਦਾ, ਮੇਰੇ ਨਾਲ ਦਿਲ ਖੁਸ਼ ਹੋ ਜਾਂਦਾ ਆ। ਮੇਰੀ ਉਮਰ ਵੀ ਮੇਰੇ ਵੀਰਾਂ ਲੱਗ ਗਈ, ਠੀਕ ਆ ਨਾ? ਬਾਕੀ ਮੇਰੇ ਵੀਰੋ, ਮੈਂ ਵੀ ਤੁਹਾਡੇ ਨਾਲ ਖੜ੍ਹੀ ਹਾਂ ਬਰੋਬਰ ਦੇ, ਠੀਕ ਹੈ ਨਾ? ਕੋਈ ਵੀ ਪ੍ਰੋਬਲਮ ਆਉਂਦੀ ਆ ਜਾਂ ਕੁਛ ਵੀ ਆਉਂਦੀ ਆ, ਮੇਰਾ ਨੰਬਰ ਹੈਗਾ ਰਾਜਾ ਬ੍ਰਦਰ ਗਰੁੱਪ ਦੇ ਵਿੱਚ ਹੈਗਾ ਆ। ਤੁਸੀਂ ਮੇਰੇ ਵੀਰ ਮੇਰੇ ਨਾਲ ਗੱਲ ਸ਼ੇਅਰ ਕਰ ਸਕਦੇ ਆ। ਜਿੱਥੇ ਮਦਦ ਜ਼ਰੂਰਤ ਮੇਰੀ ਹੋਵੇ, ਇਹ ਭੈਣ ਤੁਹਾਡੀ ਪਹੁੰਚੇਗੀ ਹਰ ਹਾਲਤ ਵਿੱਚ, ਠੀਕ ਹੈ ਨਾ? ਤਾਂ ਬਾਕੀ ਆਪਣਾ ਖਿਆਲ ਰੱਖਣਾ, ਬੱਚਿਆਂ ਦਾ ਖਿਆਲ ਰੱਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।